ਉੱਠ ਗਏ।
ਮੁਕੇਰੀਆਂ ਵਿਖੇ ਹੋਏ ਪੁਲਿਸ ਬੱਸ ਹਾਦਸੇ ਤੋਂ ਬਾਅਦ ਇੱਕ ਹੋਰ ਸਾਹਮਣੇ ਆਈ ਦਰਦਨਾਕ ਕਹਾਣੀ। ਪੁਲਿਸ ਦੇ ਵਿੱਚ ਭਰਤੀ ਹੋਏ ਦੋਨੋਂ ਭਾਈਆਂ ਦਾ ਕਾਲ ਬਣੇ ਨੇ ਸੜਕੀ ਹਾਦਸੇ। ਮ੍ਰਿਤਕ ਏਐਸਆਈ ਹਰਦੇਵ ਸਿੰਘ ਦਾ ਭਰਾ ਗੁਰਜੰਟ ਸਿੰਘ ਵੀ ਇਸੇ ਤਰੀਕੇ ਸੜਕੀ ਹਾਦਸੇ ਦਾ ਹੋਇਆ ਸੀ ਸ਼ਿਕਾਰ। ਵੱਡੇ ਭਰਾ ਗੁਰਜੰਟ ਦੀ ਮੌਤ ਤੋਂ ਬਾਅਦ ਹੀ ਹਰਦੇਵ ਸਿੰਘ ਨੂੰ ਮਿਲੀ ਸੀ ਪੁਲਿਸ 'ਚ ਨੌਕਰੀ। ਏਐਸਆਈ ਹਰਦੇਵ ਦੀ ਮੌਤ ਤੋਂ ਬਾਅਦ ਮੋਗਾ ਦੇ ਪਿੰਡ ਦੌਲਤਪੁਰ ਦੇ ਵਿੱਚ ਪਸਰੀ ਹੈ ਸੋਗ ਦੀ ਲਹਿਰ। ਮਹਿਜ਼ ਦੋ ਸਾਲ ਬਾਅਦ ਹੀ ਏਐਸਆਈ ਹਰਦੇਵ ਸਿੰਘ ਨੇ ਹੋ ਜਾਣਾ ਸੀ ਰਿਟਾਇਰ। ਅੱਜ ਸਵੇਰੇ ਸਵੇਰੇ ਮੁਕੇਰੀਆਂ ਤੋਂ ਇੱਕ ਦਰਦਨਾਕ ਹਾਦਸੇ ਦੀ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਪੀਏਪੀ ਜਲੰਧਰ ਤੋਂ ਗੁਰਦਾਸਪੁਰ ਦੇ ਲਈ ਰਵਾਨਾ ਹੋਏ ਜਵਾਨਾਂ ਦੀ ਬੱਸ ਅਚਾਨਕ ਹੀ ਸੜਕ ਤੇ ਖੜੇ ਇੱਕ ਟਰੱਕ ਦੇ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਹੋਈ ਹੈ, ਜਦੋਂ ਕਿ ਵੀਹ ਦੇ ਕਰੀਬ ਪੁਲਿਸ ਜਵਾਨ ਜ਼ਖਮੀ ਹੋਏ ਨੇ। ਹਾਦਸਾ ਇੰਨਾ ਭਿਆਨਕ ਸੀ ਕਿ ਚਾਰੋਂ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਿਹਦੇ ਵਿੱਚ ਇੱਕ ਬੱਸ ਡਰਾਈਵਰ ਏਐਸਆਈ ਹਰਦੇਵ ਸਿੰਘ, ਇੱਕ ਮਹਿਲਾ ਲੇਡੀ ਕਾਂਸਟੇਬਲ ਦੇ ਨਾਲ ਇੱਕ ਹੋਰ ਪੁਲਿਸ ਦਾ ਜਵਾਨ ਸ਼ਾਮਿਲ ਸੀ। ਪਰ ਦੱਸ ਦਈਏ ਕਿ ਇਸੇ ਹਾਦਸੇ ਦੇ ਵਿੱਚ ਮਾਰੇ ਗਏ ਏਐਸਆਈ ਹਰਦੇਵ ਸਿੰਘ ਦਾ ਭਰਾ ਗੁਰਜੰਟ ਸਿੰਘ ਵੀ ਪੁਲਿਸ ਦੇ ਵਿੱਚ ਭਰਤੀ ਸੀ ਅਤੇ ਗੁਰਜੰਟ ਸਿੰਘ ਦੀ ਮੌਤ ਵੀ ਇੱਕ ਸੜਕੀ ਹਾਦਸੇ ਕਾਰਨ ਹੋਈ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਗੁਰਜੰਟ ਦੀ ਮੌਤ ਤੋਂ ਬਾਅਦ ਤਰਸ ਦੇ ਆਧਾਰ ਤੇ ਹਰਦੇਵ ਸਿੰਘ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ ਸੀ ਤੇ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਹਰਦੇਵ ਸਿੰਘ ਪੁਲਿਸ ਦੇ ਵਿੱਚ ਨੌਕਰੀ ਕਰਦਾ ਆ ਰਿਹਾ ਸੀ। ਪਰ ਅੱਜ ਸਵੇਰੇ ਸੰਘਣੀ ਧੁੰਦ ਦੇ ਕਾਰਨ ਮੁਕੇਰੀਆਂ ਤੋਂ ਹੋ ਕੇ ਗੁਜ਼ਰ ਰਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਇਹ ਬੱਸ ਅਚਾਨਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਵਿੱਚ ਹੋਰਨਾਂ ਮੁਲਾਜ਼ਮਾਂ ਦੇ ਨਾਲ ਏਐਸਆਈ ਹਰਦੇਵ ਸਿੰਘ ਨੇ ਵੀ ਦਮ ਤੋੜ ਦਿੱਤਾ ਹੈ। ਜਿਵੇਂ ਹੀ ਇਹ ਖਬਰ ਏਐਸਆਈ ਹਰਦੇਵ ਸਿੰਘ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਦੌਲਤਪੁਰ ਦੇ ਵਿੱਚ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਇਹ ਗੱਲ ਸਭ ਨੂੰ ਹੈਰਾਨ ਕਰਦੀ ਹੈ ਕਿ ਵੱਡਾ ਭਰਾ ਗੁਰਜੰਟ ਵੀ ਇਸੇ ਤਰੀਕੇ ਪੁਲਿਸ ਮੁਲਾਜ਼ਮ ਸੀ ਅਤੇ ਉਸ ਦੀ ਵੀ ਸੜਕੀ ਹਾਦਸੇ ਦੌਰਾਨ ਮੌਤ ਹੋਈ ਸੀ। ਉਸ ਤੋਂ ਬਾਅਦ ਗੁਰਜੰਟ ਦੀ ਨੌਕਰੀ ਹਰਦੇਵ ਸਿੰਘ ਨੂੰ ਮਿਲੀ ਤੇ ਹਰਦੇਵ ਸਿੰਘ ਪੁਲਿਸ ਦੇ ਵਿੱਚ ਭਰਤੀ ਹੋਇਆ ਤੇ ਹੁਣ ਹਰਦੇਵ ਦੀ ਵੀ ਉਸੇ ਤਰੀਕੇ ਦੇ ਨਾਲ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸ ਦਿੰਦੇ ਹਾਂ ਕਿ ਹਰਦੇਵ ਸਿੰਘ ਤੇ ਗੁਰਜੰਟ ਸਿੰਘ ਹੋਣੀ ਚਾਰ ਭਰਾ ਨੇ ਤੇ ਸਭ ਤੋਂ ਵੱਡਾ ਭਰਾ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਸੀ, ਜਿਸ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਗੁਰਜੰਟ ਸਿੰਘ ਸੀ ਤੇ ਗੁਰਜੰਟ ਸਿੰਘ ਦਾ ਵੀ ਅਸੀਂ ਦੱਸਿਆ ਕਿ ਉਸ ਦੀ ਵੀ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ। ਤੀਸਰੇ ਨੰਬਰ ਤੇ ਏਐਸਆਈ ਹਰਦੇਵ ਸਿੰਘ ਸੀ, ਜਿਸ ਦੀ ਅੱਜ ਮੌਤ ਹੋ ਗਈ ਹੈ। ਚੌਥਾ ਇੱਕ ਹੋਰ ਭਰਾ ਆ ਜੋ ਕਿ ਮੰਦਬੁੱਧੀ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸ ਦਿੰਦੇ ਆ ਕਿ ਮ੍ਰਿਤਕ ਏਐਸਆਈ ਦਾ ਇੱਕ ਪੁੱਤਰ ਵੀ ਹੈ ਜੋ ਲਗਭਗ ਆਪਣੀ ਪੜ੍ਹਾਈ ਪੂਰੀ ਕਰ ਚੁੱਕਿਆ। ਪਰਿਵਾਰ ਦੇ ਕੋਲ ਸਿਰਫ ਇੱਕ ਘਰ ਹੀ ਹੈ, ਇਸ ਤੋਂ ਇਲਾਵਾ ਕੋਈ ਵੀ ਜ਼ਮੀਨ ਜਾਇਦਾਦ ਇਸ ਪਰਿਵਾਰ ਦੇ ਕੋਲ ਨਹੀਂ ਹੈ।
ਗੁਰਜੰਟ ਤੋਂ ਬਾਅਦ ਅੱਜ ਉਸੇ ਤਰੀਕੇ ਦੇ ਨਾਲ ਸੜਕੀ ਹਾਦਸੇ ਦੇ ਵਿੱਚ ਹਰਦੇਵ ਸਿੰਘ ਦੀ ਹੋਈ ਮੌਤ ਤੋਂ ਬਾਅਦ ਪੂਰਾ ਪਿੰਡ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ।
ਬਹੁਤ ਮਾੜਾ ਹੋਇਆ ਜੀ। ਸਾਡੇ ਦੋਨੇ ਹੀ ਨਗਰ ਦੌਲਤਪੁਰੇ ਜਿਹੜੇ ਇਕੱਠੇ ਹੀ ਆ ਤੇ ਬੜਾ ਸ਼ੋਕ ਆ ਦੋਵੇਂ ਨਗਰਾਂ ਦੇ ਵਿੱਚ। ਜਦੋਂ ਪਤਾ ਲੱਗਾ ਸੁਬਾਹ ਅੱਜ ਸਵੇਰੇ ਕਿ ਸਰਦਾਰ ਹਰਦੇਵ ਸਿੰਘ ਏਐਸਆਈ ਉਹਨਾਂ ਦੀ ਮੌਤ ਹੋ ਗਈ ਐਕਸੀਡੈਂਟ, ਕਿਉਂਕਿ ਆਪਦੀ ਡਿਊਟੀ ਦੌਰਾਨ ਹੀ ਉਹ ਉਹਨਾਂ ਦੀ ਵੈਸੇ ਧਰਮਕੋਟ ਡਿਊਟੀ ਸੀ ਤੇ ਪੀਏਪੀ 'ਚ ਹੋਣ ਕਰਕੇ ਉਹਨਾਂ ਦਾ ਹੈੱਡਕੁਆਟਰ ਜਲੰਧਰ ਹੈ ਤੇ ਜਲੰਧਰ ਤੋਂ ਅੱਗੇ ਆਪਦੀ ਉਹ ਜਿੱਥੇ ਡਿਊਟੀ ਲੱਗੀ ਤੇ ਉੱਥੇ ਜਾ ਰਹੇ ਸੀ ਤੇ ਜਦੋਂ ਉਹ ਆਪਦੇ ਉਹ ਸਰਕਾਰੀ ਬੱਸ ਤੇ ਜਾ ਰਹੇ ਸੀ ਤੇ ਉਹ ਸਾਨੂੰ ਇਹ ਪਤਾ ਲੱਗਾ ਕਿ ਉਹ ਭਿਆਨਕ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਉੱਥੇ ਮੌਤ ਹੋ ਗਈ। ਹੋਰ ਵੀ ਕਾਫੀ ਜਿਹੜੇ ਮੁਲਾਜ਼ਮ ਉਹਨਾਂ ਦੀ ਮੌਤ ਹੋਈ ਹੈ ਤੇ ਸੱਟਾਂ ਲੱਗੀਆਂ, ਪਰ ਸਾਡੇ ਨਗਰ ਵਾਸਤੇ ਬਹੁਤ ਹੀ ਇਹ ਮਤਲਬ ਸ਼ੋਕ ਦਾ ਅੱਜ ਦਿਹਾੜਾ, ਕਿਉਂਕਿ ਇੱਕ ਸ਼ਰੀਫ ਪਰਿਵਾਰ ਤੇ ਬਹੁਤ ਹੀ ਸ਼ਰੀਫ ਇਨਸਾਨ ਸੀ ਇਹ ਸਰਦਾਰ ਹਰਦੇਵ ਸਿੰਘ। ਤੇ ਇਹ ਇਹਨਾਂ ਦੇ ਭਾਈ ਪਹਿਲਾਂ ਵੀ ਪੋਸਟਿੰਗ ਸੀ ਪੁਲਿਸ ਦੇ ਵਿੱਚ ਹੀ, ਉਹਨਾਂ ਦੀ ਵੀ ਅਚਾਨਚੱਕ ਮੌਤ ਹੋਈ ਕਿਉਂਕਿ ਉਹਨਾਂ ਨੂੰ ਕਰੰਟ ਲੱਗ ਗਿਆ ਸੀ, ਪੱਖੇ ਦੇ ਨਾਲ ਲੱਗ ਗਏ ਇਸ ਘਰ ਦੇ ਵਿੱਚ ਹੀ, ਤੇ ਉਹਦੀ ਜਗ੍ਹਾ ਤੇ ਬਾਅਦ ਦੇ ਵਿੱਚ ਇਹਨਾਂ ਦੀ ਉੱਥੇ ਸਿਲੈਕਸ਼ਨ ਹੁੰਦੀ ਹੈ। ਤੇ ਇਹਨਾਂ ਦੇ ਇੱਕ ਬੇਟਾ ਤੇ ਇੱਕ ਛੋਟਾ ਭਾਈ ਹੈ ਇਹਨਾਂ ਦਾ, ਜੋ ਮੈਂਟਲ ਰਿਟਾਇਰਡ ਆ ਜਾਂ ਮੰਦਬੁੱਧੀ ਆਪਾਂ ਕਹਿ ਸਕਦੇ ਹਾਂ, ਉਹ ਇਹਨਾਂ 'ਤੇ ਡਿਪੈਂਡ ਸੀ ਸਾਰਾ ਉਹ। ਇਸ ਕਰਕੇ ਉਹ ਉਹ ਦੋਨਾਂ ਨੂੰ ਜਿੱਥੇ ਉਹਨਾਂ ਦੇ ਬੱਚੇ ਦੀ ਆਪਦੇ ਦੀ ਪੜ੍ਹਾਈ ਚੱਲਦੀ ਸੀ, ਆਪਦੇ ਪਰਿਵਾਰ ਨੂੰ ਚਲਾਉਂਦਾ ਸੀ, ਉੱਥੇ ਆਪਦੇ ਛੋਟੇ ਭਾਈ ਨੂੰ ਵੀ। ਇਸ ਕਰਕੇ ਸਾਨੂੰ ਮਤਲਬ ਬਹੁਤ ਦੁੱਖ ਆ, ਕਿਉਂਕਿ ਆਰਥਿਕ ਤੌਰ 'ਤੇ ਵੀ ਪਰਿਵਾਰ ਇੰਨਾ ਮਜ਼ਬੂਤ ਨਹੀਂ ਗਾ। ਬੜਾ ਵੱਡਾ ਨਾਂ ਇਸ ਪਰਿਵਾਰ ਦਾ। ਵੈਸੇ ਜੇ ਸਪੋਰਟਸ ਦੇ ਆਧਾਰ 'ਤੇ ਗੱਲ ਕਰੀਏ ਤਾਂ ਸਪੋਰਟਸ ਦੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ। ਇੱਕੋ ਪਰਿਵਾਰ ਦੇ ਵਿੱਚੋਂ ਵਾਲੀਬਾਲ ਦੀਆਂ ਟੀਮ ਤਿਆਰ ਹੋਈ ਵੀ ਹੈ ਇਸ ਘਰ ਘਰ ਦਿਓ, ਪਰ ਕੋਈ ਸੱਟਾਂ ਫੇਟਾਂ ਇਸ ਤਰ੍ਹਾਂ ਦੀਆਂ ਵੱਜਦੀਆਂ ਪਰਿਵਾਰ ਨੂੰ ਆਈਆਂ। ਤੇ ਅੱਜ ਜਿਹੜੇ ਹਾਲਾਤ ਆ ਪਰਿਵਾਰ ਦੇ, ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਤੁਰੰਤ ਜਿਹੜਾ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਵੇ ਤੇ ਹੋਰ ਵੀ ਹੈਲਪ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਹੈਲਪ ਕੀਤੀ ਜਾਵੇ। ਜਾਂ
ਇਹ ਖਿਡਾਰੀ ਸੀਗੇ ਜੀ?
ਇਹਨਾਂ ਦੇ ਪਿਤਾ ਜੀ ਖਿਡਾਰੀ ਹੁੰਦੇ ਸੀਗੇ ਜੀ, ਕਾਫੀ ਉਹਨਾਂ ਦਾ ਵਾਲੀਬਾਲ ਦੇ ਵਿੱਚ ਕਬੱਡੀ 'ਚ ਵੱਡਾ ਨਾਂ ਸੀ। ਇਹ ਸੱਤ ਭਾਈ ਚਾਚੇ ਤਾਏ ਇਹਦੇ ਤੇ ਸਾਰੇ ਵਾਲੀਬਾਲ ਦੀ ਪਿੰਡ ਦੀ ਸਾਡੇ ਦੀ ਟੀਮ ਸਪੈਸ਼ਲ ਇੱਕ ਪਰਿਵਾਰ ਦੀ ਸੀ ਤੇ ਵੱਡਾ ਨਾਂ ਸੀ, ਮਤਲਬ ਜ਼ਿਲ੍ਹੇ 'ਚ ਨਹੀਂ ਸਟੇਟ ਲੈਵਲ 'ਤੇ ਨਾਂ ਸੀ ਇਸ ਪਰਿਵਾਰ ਦਾ।
ਤੇ ਇਹਨਾਂ ਨੂੰ ਨੌਕਰੀ ਜਿਹੜੀ ਤਰਸ ਦੇ ਆਧਾਰ ਤੇ ਮਿਲੀ ਸੀ ਪਹਿਲਾਂ?
ਇਹਨਾਂ ਨੂੰ ਤਰਸ ਦੇ ਆਧਾਰ 'ਤੇ ਮਿਲੀ ਸੀ। ਇਹਨਾਂ ਦਾ ਪਹਿਲਾਂ ਬ੍ਰਦਰ ਸਿਲੈਕਟ ਹੋਇਆ ਸੀ ਤੇ ਫਿਰ ਤਰਸ ਦੇ ਆਧਾਰ 'ਤੇ ਇਹਨਾਂ ਨੂੰ ਦਿੱਤੀ ਸੀ। ਤੇ ਹੁਣ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਹਾਲਾਤ ਨੂੰ ਦੇਖਦੇ, ਬੱਚਿਆਂ ਦੇ ਭਵਿੱਖ ਨੂੰ ਵੇਖਦੇ, ਇਹਦੇ ਭਾਈ ਦੇ ਭਵਿੱਖ ਨੂੰ ਦੇਖਦੇ, ਕਿਉਂਕਿ ਉਹ ਵੀ ਡਿਪੈਂਡ ਇਹਨਾਂ 'ਤੇ ਸੀ, ਤੇ ਇਹਨਾਂ ਨੂੰ ਤੁਰੰਤ ਇਹਦੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੁਆਵਜ਼ਾ ਜੋ ਵੀ ਸਰਕਾਰ ਦਾ ਬਣਦਾ ਤੁਰੰਤ ਜਾਰੀ ਕੀਤਾ ਜਾਵੇ।
ਸਭ ਤੋਂ ਪਹਿਲੀ ਗੱਲ ਆ ਜੀ, ਬੜੇ ਅਫਸੋਸ ਦੀ ਗੱਲ ਆ ਜੀ, ਇਸ ਪਰਿਵਾਰ ਨਾਲ ਇਹ ਦੂਜੀ, ਤੀਜੀ, ਚੌਥੀ ਟ੍ਰੈਜਰੀ ਆ ਜੀ। ਸਭ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਦੀ ਵੀ ਉਹ ਬਿਜਲੀ ਬੋਰਡ ਸਨ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਜੀ। ਉਸ ਤੋਂ ਬਾਅਦ ਦੂਸਰੇ ਦੀ ਪੀ ਪੀ ਉਹ ਵੀ ਪੀਏਪੀ 'ਚ ਸਨ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਦੇ ਤਰਸ ਦੇ ਆਧਾਰ 'ਤੇ ਇਸ ਹਰਦੇਵ ਸਿੰਘ ਨੂੰ ਨੌਕਰੀ ਮਿਲੀ ਸੀਗੀ ਜੀ।
ਤੇ ਪਰਿਵਾਰ ਹੈਂਡ ਟੂ ਮਾਊਥ ਹੀ ਆ ਜੀ, ਕੋਈ ਐਡਾ ਹੈ ਨਹੀਂ। ਇੱਕ ਬ੍ਰਦਰ ਇਹਨਾਂ ਦਾ ਛੋਟਾ ਸਭ ਤੋਂ ਜੀ, ਉਹ ਮੈਂਟਲੀ ਰਿਟਾਇਰਡ ਆ ਜੀ, ਉਹਨਾਂ ਦੀ ਵੀ ਦੇਖਭਾਲ ਇਹ ਖੁਦ ਹੀ ਕਰਦੇ ਸੀ। ਤੇ ਪਿੰਡ 'ਚ ਬਹੁਤ ਹੀ ਪੁੱਜ ਕੇ ਸ਼ਰੀਫ ਲੜਕਾ ਹੈ ਸੀਗਾ ਜੀ, ਤੇ ਕੋਈ ਜਾਇਦਾਦ ਪ੍ਰਾਪਰਟੀ, ਕੋਈ ਕਿਸਮ ਦੀ ਕੋਈ ਦੁਕਾਨ ਜਾਂ ਹੋਰ ਕਿਸੇ ਕਿਸਮ ਦੀ ਕੋਈ ਪ੍ਰਾਪਰਟੀ ਨਹੀਂ। ਪਰ ਸਰਕਾਰ ਨੂੰ ਚਾਹੀਦਾ ਜੋ ਰੂਲ ਐਂਡ ਰੈਗੂਲੇਸ਼ਨ ਜਾਂ ਜੋ ਮਿਲਣਾ ਜੀ, ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ। ਤੇ ਇਹਨਾਂ ਦਾ ਇੱਕ ਲੜਕਾ ਜੀ, ਤੇ ਉਹ ਪੜ੍ਹਦਾ ਸੀਗਾ ਜੀ, ਹੁਣ ਤੋਂ ਪੜ੍ਹਨੋਂ ਵੀ ਹਟਿਆ ਹੋਇਆ ਜੀ।
ਅਨਮੈਰਿਡ ਹੈ ਜੀ ਲੜਕਾ ਨਾ?
ਉਹ ਵੀ ਅਨਮੈਰਿਡ ਹੀ ਆ, ਲੜਕਾ ਵੀ ਅਨਮੈਰਿਡ ਹੀ ਆ ਜੀ। ਤੇ ਪਰਿਵਾਰ ਬਹੁਤ ਸ਼ਰੀਫ ਆ, ਪਰ ਕੋਈ ਐਡੀ ਆਪਣੇ ਕੋਈ ਕੋਈ ਪ੍ਰਾਪਰਟੀ ਹੋਵੇ ਜਾਂ ਕੋਈ ਗੁਜ਼ਾਰੇ ਦਾ ਕੋਈ ਸਾਧਨ ਹੈ ਨਹੀਂ ਇਸ ਤੋਂ ਬਗੈਰ। ਇਕੱਲੀ ਨੌਕਰੀ ਇੱਕ ਗੁਜ਼ਾਰੇ ਦਾ ਸਾਧਨ ਹੀ ਸੀ ਇਹਨਾਂ ਦਾ ਜੀ।
ਕੁਛ ਪਤਾ ਲੱਗਿਆ ਕਿੱਦਾਂ ਹਾਦਸਾ ਵਾਪਰਿਆ ਜੀ ਅੱਜ?
ਇਹ ਜੀ ਪੀਏਪੀ ਹੈੱਡਕੁਆਟਰ ਪੀਏਪੀ ਦਾ ਆਪਣੇ ਪੰਜਾਬ ਦਾ ਜਲੰਧਰ 'ਚ ਹੈ ਜੀ। ਉੱਥੇ ਆਪਦੇ ਹੈੱਡਕੁਆਟਰ ਤੋਂ ਅੱਗੋਂ ਜਿਵੇਂ ਕਿਤੇ ਡਿਊਟੀ ਲੱਗਦੀ ਹੈ ਜੀ, ਹੋਰ ਵੀ ਮੁਲਾਜ਼ਮ ਸਾਥੀ ਜਾ ਰਹੇ ਸੀ ਤੇ ਬੱਸ ਦਾ ਧੁੰਦ ਦੇ ਕਾਰਨ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹੋਰ ਮੁਲਾਜ਼ਮ ਵੀ ਫੱਟੜ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਜੀ।
ਸੋ ਬੇਸ਼ੱਕ ਇਸ ਸੜਕੀ ਹਾਦਸੇ ਦੌਰਾਨ ਮਾਰੇ ਗਏ ਪੁਲਿਸ ਮੁਲਾਜ਼ਮਾਂ ਦੇ ਲਈ ਸਰਕਾਰ ਦੇ ਵੱਲੋਂ ਦੋ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਾ ਐਲਾਨ ਤਾਂ ਕੀਤਾ ਗਿਆ ਹੈ, ਪਰ ਵੱਡਾ ਸਵਾਲ ਇਹ ਹੁੰਦਾ ਹੈ ਕਿ ਗੁਰਜੰਟ ਦੀ ਤਰ੍ਹਾਂ ਜਿਸ ਤਰੀਕੇ ਨਾਲ ਹਰਦੇਵ ਸਿੰਘ ਨੂੰ ਤਰਸ ਦੇ ਆਧਾਰ ਤੇ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ ਸੀ, ਕਿ ਹੁਣ ਉਸੇ ਤਰੀਕੇ ਦੇ ਨਾਲ ਹਰਦੇਵ ਸਿੰਘ ਦੀ ਮੌਤ ਤੋਂ ਬਾਅਦ ਉਸਦੇ ਪੁੱਤਰ ਨੂੰ ਤਰਸ ਦੇ ਆਧਾਰ ਤੇ ਕੀ ਸਰਕਾਰ ਜਾਂ ਫਿਰ ਪੁਲਿਸ ਵਿਭਾਗ ਪੁਲਿਸ ਦੇ ਵਿੱਚ ਨੌਕਰੀ ਦਿੰਦਾ ਹੈ? ਜੇਕਰ ਦੇਵੇਗਾ ਤਾਂ ਕੀ ਹਰਦੇਵ ਸਿੰਘ ਦਾ ਪੁੱਤਰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰੇਗਾ ਜਾਂ ਨਹੀਂ, ਇਹ ਵੱਡਾ ਸਵਾਲ ਪੈਦਾ ਹੋ ਰਿਹਾ ਹੈ। ਮੋਗਾ ਤੋਂ ਹਰਪਾਲ ਸਿੰਘ ਸਹਾਰਨ ਦੀ ਰਿਪੋਰਟ, on air.